ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਹੀ ਜ਼ਿਆਦਾ ਸੋਹਣੇ ਜੌਰਜੱਟ ਦੇ ਸੂਟ। ਭੈਣਾਂ ਨੂੰ ਕਾਫੀ ਟਾਈਮ ਤੋਂ ਮਤਲਬ ਵੇਟ ਸੀਗੀ ਵੀ ਸੂਟ ਕਦ ਆਉਣਗੇ ਹਨਾ, ਤੇ ਕਾਫੀ ਮੈਸੇਜ ਆਉਂਦੇ ਹੁੰਦੇ ਸੀ ਵੀ ਤੁਸੀਂ ਜੌਰਜੱਟ ਦੇ ਸੂਟ ਨੇਗੇ ਜਿਹੜੇ ਲੈ ਕੇ ਆਓ, ਤੇ ਅੱਜ ਆਪਾਂ ਲੈ ਕੇ ਆਏ ਆਂਗੇ। ਜਿਵੇਂ ਜਿਵੇਂ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਤਾਂ ਤੁਸੀਂ ਬੁਕਿੰਗ ਕਰਵਾ ਸਕਦੇ ਹੋਗੇ। ਸੂਟ ਆਪਣੇ ਕੋਲੇ ਇੱਕ ਇੱਕ ਅਵੇਲੇਬਲ ਹੈ, ਇੱਕ ਤੋਂ ਵੱਧ ਹੈ ਨਹੀਂਗਾ ਜੀ, ਤੇ ਫਾਸਟਲੀ ਆਪਣਾ ਆਰਡਰ ਹੈਗਾ ਜਿਹੜਾ ਤੁਸੀਂ ਕਰ ਸਕਦੇ ਹੋ। ਲਓ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਚਲੋ ਜੀ, ਪ੍ਰਿੰਟ ਤੁਸੀਂ ਦੇਖਿਓ, ਇੱਕ ਤੋਂ ਇੱਕ ਹਟ ਕੇ ਪ੍ਰਿੰਟ ਹੈ। ਬਹੁਤ ਸੋਹਣੀ ਜੌਰਜੱਟ ਲੈ ਕੇ ਆਇਆਂਗੇ, ਇਹ ਨਹੀਂ ਹੈਗਾ ਵੀ ਘਟੀਆ ਕੁਆਲਿਟੀ ਦੀ ਜੌਰਜੱਟ ਹੈਗੀ, ਬਹੁਤ ਜ਼ਿਆਦਾ ਸੋਹਣੀ ਜੌਰਜੱਟ ਦੇ ਪ੍ਰਿੰਟ ਨੇਗੇ, ਦੇਖੋ। ਲਓ ਜੀ, ਇਸ ਤਰ੍ਹਾਂ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ, ਬਲੂ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ ਪ੍ਰਿੰਟ ਹੈਗਾ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਪ੍ਰਾਈਸ ਇਹਦਾ ਰਹੂਗਾ ਜੀ 1150 ਪਲੱਸ ਸ਼ਿਪਿੰਗ ਹੈ। ਤੇ ਬਹੁਤ ਸੋਹਣੀ ਸੌਫਟ ਜੌਰਜੱਟ ਹੈ, ਕੋਈ ਹਾਰਡ ਵਾਲੀ ਜੌਰਜੱਟ ਨਹੀਂ ਹੈਗੀ, ਬਿਲਕੁਲ ਸੌਫਟ ਪਈ ਹੈਗੀ। ਤੇ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਨੇ ਜਿਹੜੇ ਰਖਾ ਲਿਓ। ਇਹਨਾਂ ਦੀ ਫਿਟਿੰਗ ਹੈ ਜਿਹੜੀ ਬਹੁਤ ਜ਼ਿਆਦਾ ਸੋਹਣੀ ਬਣਦੀ ਹੈਗੀ ਜੌਰਜੱਟ ਦੇ ਸੂਟਸ ਦੀ। ਲਓ ਜੀ, ਪਹਿਲਾ ਸੂਟ ਇਹ ਵਾਲਾ ਸੀਗਾ ਤੇ ਦੂਜਾ ਸੂਟ ਤੁਸੀਂ ਦੇਖ ਸਕਦੇ ਹੋਗੇ ਪਿੰਕ ਕਲਰ ਦੇ ਉੱਪਰ ਰੈਡੀ ਹੈਗਾ। ਲਓ ਜੀ, ਦੂਜਾ ਸੂਟ ਤੁਸੀਂ ਚੈੱਕ ਕਰ ਸਕਦੇ ਹੋਗੇ, ਪਿੰਕ ਦੇ ਉੱਪਰ ਕੀ ਹੋਇਆਗਾ, ਤਿਆਰ ਕੀਤਾ ਹੋਇਆ ਹੈਗਾ। ਇਦਾਂ ਇਹ ਦੇਖੋ ਸੇਮ ਕਲਰ ਹੈਗਾ ਤੇ ਮੇਰੇ ਫੋਨ ਦੇ ਵਿੱਚ ਸੇਮ ਆ ਰਿਹਾ ਹੈਗਾ ਤੇ ਤੁਹਾਡੇ ਫੋਨ ਦੇ ਵਿੱਚ ਕੋਈ 19-20 ਰੰਗ ਦਾ ਫਰਕ ਪੈ ਸਕਦਾ, ਉਹ ਆਪਾਂ ਕਹਿ ਨਹੀਂ ਸਕਦੇ ਹੈਗੇ। ਤੇ ਬਹੁਤ ਸੋਹਣੀ ਹਾਈ ਕੁਆਲਿਟੀ ਦੀ ਜੌਰਜੱਟ ਹੈਗੀ ਵੀ, ਇਹ ਨਹੀਂ ਹੈਗਾ ਵੀ ਸੌਫਟ ਜੀ ਹੈ। ਲਓ ਜੀ, ਸੌਰੀ, ਹਾਈ ਕੁਆਲਿਟੀ ਦੀ ਜੌਰਜੱਟ ਹੈਗੀ, ਇਹ ਨਹੀਂ ਹੈਗਾ ਵੀ ਘਟੀ ਹੈਗੀ, ਸੌਰੀ ਮੇਰੇ ਤੋਂ ਗਲਤੀ ਨਾਲ ਕਿਹਾ ਗਿਆ ਵੀ ਸੌਫਟ ਜੀ ਹੈ। ਤੇ ਲਓ ਜੀ, ਤੇ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਕਿਉਂਕਿ ਨੇ ਬਹੁਤ ਜ਼ਿਆਦਾ ਮਤਲਬ ਸੂਟ ਨੇਗੇ ਜਿਹੜੇ ਭੈਣਾਂ ਲਾਈਕ ਕਰਦੀਆਂ ਨੇਗੇ ਜੌਰਜੱਟ ਦੇ, ਤਾਂ ਕਰਕੇ ਮਤਲਬ ਬਹੁਤ ਜ਼ਿਆਦਾ ਮਤਲਬ ਮੈਸੇਜ ਆ ਰਹੇ ਸੀਗੇ ਵੀ ਤੁਸੀਂ ਜੌਰਜੱਟ ਦਾ ਕਦੋਂ ਲੈ ਕੇ ਆਉਂਗੇ ਨਾ ਫੈਬਰਿਕ। ਪਰ ਸਾਨੂੰ ਇਹ ਸੀਗਾ ਵੀ ਅਸੀਂ ਕੁਝ ਵਧੀਆ, ਨਾਲੇ ਵਧੀਆ ਜੌਰਜੱਟ ਹੋਵੇ, ਨਾਲੇ ਪ੍ਰਿੰਟਿੰਗ ਵਗੈਰਾ ਸੋਹਣੀ ਹੋਵੇ। ਲਓ ਜੀ, ਦੇਖੋ ਫਰੋਜ਼ੀ ਕਲਰ ਦੇ ਉੱਪਰ ਸੂਟ ਕਿੰਨਾ ਪਿਆਰਾ ਪ੍ਰਿੰਟ ਹੈਗਾ ਜਿਹੜਾ ਬਣਿਆ ਹੋਇਆ ਹੈਗਾ ਇਸ ਤਰ੍ਹਾਂ। ਲਓ ਜੀ, ਇਹਨੂੰ ਵੀ ਤੁਸੀਂ ਵਾਈਟ ਲੈਸ ਨਾਲ, ਜਿੱਦਾਂ ਕਿ ਮੈਂ ਕੱਲ ਵੀਡੀਓ ਦੇ ਵਿੱਚ ਦਿਖਾਇਆ ਹੈ ਨਾ, ਤੁਸੀਂ ਵਾਈਟ ਲੈਸ ਨਾਲ ਇਹਨੂੰ ਰੈਡੀ ਕਰਵਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਇਹ ਰੈਡੀ ਹੋਊਗਾ। ਦੁਪੱਟੇ ਦੀ ਗੱਲ ਕਰਾਂ, ਦੁਪੱਟਾ ਤੁਸੀਂ ਜੌਰਜੱਟ ਦਾ ਰੱਖ ਸਕਦੇ ਹੋ, ਜਿਵੇਂ ਕਿ ਮੈਂ ਵੀ ਜੌਰਜੱਟ ਦਾ ਹੀ ਲਿਆ ਹੋਇਆ ਹੈਗਾ ਦੁਪੱਟਾ, ਤੁਸੀਂ ਇਹਦੇ ਨਾਲ ਦਾ ਵੀ ਰੱਖ ਸਕਦੇ ਹੋਗੇ ਦੁਪੱਟਾ ਜੌਰਜੱਟ ਦਾ। ਤੇ ਦੇਖੋ ਤਕਰੀਬਨ ਇਹ ਮੈਚ ਹੀ ਕਰ ਰਿਹਾ, 19-20 ਦਾ ਫਰਕ ਹੋਊਗਾ ਕਲਰ ਦਾ, ਇਸ ਤਰ੍ਹਾਂ ਲੱਗੂਗਾ।
ਤੇ ਮੈਂ ਤੁਹਾਨੂੰ ਪਹਿਲਾਂ ਕਲਰ ਸ਼ੋ ਕਰ ਦਿੰਦੀ ਹੈਗੀ। ਉਹਦੇ ਵਿੱਚ ਫਰੋਜ਼ੀ ਦੇ ਵਿੱਚ ਇਹ ਇੱਕ ਪਿੰਕ ਕਲਰ ਆ ਜਾਊਗਾ। ਇਹਦੇ ਵਿੱਚ ਤਿੰਨ ਕਲਰ ਅਵੇਲੇਬਲ ਨੇ। ਦੇਖੋ, ਇਹਦਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿੱਦਾਂ ਕਿ ਇਹ ਪ੍ਰਿੰਟਿੰਗ ਡਿਜ਼ਾਈਨ ਜਿਹੜੀ ਬਰਬਰੀ ਦੇ ਵਿੱਚ ਵੀ ਹੋਈ ਸੀਗੀ, ਹੁਣ ਜੌਰਜਟ ਦੇ ਵਿੱਚ ਵੀ ਹੋ ਗਈ, ਹਨਾ। ਇਦਾਂ ਇਦਾਂ ਹੁਣ ਬਰਬਰੀ ਦੇ ਵਿੱਚ ਆਪਾਂ ਸੇਲ ਕੀਤਾ ਹੈਗਾ 2250 ਤੇ ਉਹ ਚਿਨਾਰ ਦੀ ਸੀਗੀ। ਇਹ ਹੁਣ ਦੇਖੋ ਜੌਰਜਟ ਹੈਗੀ ਜਿਹੜੀ, ਜੌਰਜਟ ਦੇ ਵਿੱਚ ਪ੍ਰਿੰਟ ਰੈਡੀ ਹੋਈ, ਆਪਾਂ 1150 ਦਾ ਸੇਲ ਕਰ ਰਹੇ ਹਾਂਗੇ। ਇਦਾਂ ਫੈਬਰਿਕ ਦਾ ਜਿਹੜਾ ਫਰਕ ਪੈ ਜਾਂਦਾ ਹੁੰਦਾ ਹੈਗਾ, ਪਰ ਇਹ ਜੌਰਜਟ ਹੈਗੀ, ਉਹ ਮਤਲਬ ਹੈਗੀ ਸੀਗੀ ਬਰਬਰੀ, ਤਾਂ ਕਰਕੇ ਸਟੱਫ ਅਕੋਰਡਿੰਗ ਹਨਾ, ਕੁਆਲਿਟੀ ਵਾਈਜ਼ ਫਰਕ ਪੈ ਜਾਂਦਾ ਹੁੰਦਾ ਹੈਗਾ। ਤੇ ਵਧੀਆ ਕੁਆਲਿਟੀ ਲੈ ਕੇ ਆਇਆਂਗੇ ਜਿੱਦਾਂ ਕਿ ਠੀਕ ਪ੍ਰਾਈਸ ਦੇ ਵਿੱਚ। ਤੇ ਉਦੋਂ ਪਿਓਰ ਜੌਰਜਟ ਦੇ ਆਪਾਂ ਸੂਟ ਪਾਏ ਸੀਗੇ, ਬਹੁਤ ਵਧੀਆ ਰਿਸਪੌਂਸ ਰਿਹਾ। ਇੱਕ ਅੱਧਾ ਸੂਟ ਅਵੇਲੇਬਲ ਹੋਣਾ, ਨਹੀਂ ਲੈ ਗਏ ਸੀਗੇ ਸਾਰੇ ਭੈਣ ਹੁਣੀ ਜਿਨ੍ਹਾਂ ਨੂੰ ਚਾਹੀਦੇ ਸੀ, ਦੋ ਦੋ ਤਿੰਨ ਤਿੰਨ ਲੈ ਜਾਂਦੇ ਹੁੰਦੇ ਨੇਗੇ। ਲਓ ਜੀ, ਬਲੈਕ ਤੁਸੀਂ ਪ੍ਰਿੰਟਿੰਗ ਚੈੱਕ ਕਰ ਸਕਦੇ ਹੋਗੇ। ਬਲੈਕ ਦੇ ਉੱਪਰ ਵੀ ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ ਹੈਗਾ। ਲਓ ਜੀ, ਜੇ ਤੁਸੀਂ ਮੈਨੂੰ ਦੇਖਦੇ ਹੋਗੇ ਇੰਸਟਾਗ੍ਰਾਮ ਤੋਂ, ਮੇਰਾ ਇੰਸਟਾਗ੍ਰਾਮ ਦੀ ਮਤਲਬ ਜਿਹੜੀ ਆਈਡੀ ਹੈਗੀ Goodlookreepsboutique ਦੇ ਨਾਮ ਤੇ ਹੈ ਕਿ ਤੁਸੀਂ ਮੇਰੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਤੁਸੀਂ ਉੱਥੇ ਜਾ ਕੇ ਵੀ ਮੈਨੂੰ ਆਰਡਰ ਦੇ ਸਕਦੇ ਹੋਗੇ। ਤੇ ਜਿਹੜਾ ਕੰਟੈਕਟ ਨੰਬਰ ਹੈਗਾ ਆਪਣਾ WhatsApp ਦੇ ਨੀਚੇ ਮੈਂਸ਼ਨ ਕੀਤਾ ਹੋਇਆ ਹੈਗਾ, ਉਹ 'ਤੇ ਵੀ ਤੁਸੀਂ ਮੈਨੂੰ ਮਤਲਬ ਸਕਰੀਨਸ਼ਾਟ ਭੇਜ ਸਕਦੇ ਹੋਗੇ। ਜਿਹੜਾ ਇਹਦਾ ਚੌਥਾ ਕਲਰ ਹੈ ਜੀ, ਯੈਲੋ ਹੈਗਾ। ਦੇਖੋ, ਲਓ ਜੀ, ਯੈਲੋ ਸ਼ੇਡ ਦੇ ਵਿੱਚ ਹੈਗਾ, ਇਸ ਤਰ੍ਹਾਂ ਰੈਡੀ ਹੋਇਆ ਹੈਗਾ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈਗਾ ਬਣ ਕੇ ਰੈਡੀ ਹੋਇਆ ਹੈਗਾ। ਫਾਸਟਲੀ ਆਰਡਰ ਕਰ ਦਿਓ, ਇੱਕ ਇੱਕ ਸੂਟ ਹੈਗਾ। ਜੇ ਕਿਸੇ ਭੈਣ ਨੂੰ ਹਨਾ, ਜਿਵੇਂ ਕਿ ਇਹ ਯੈਲੋ ਦਾ ਆਰਡਰ ਆ ਗਿਆ, ਮੇਰੇ ਕੋਲੇ ਨਹੀਂ ਹੈਗਾ ਹਨਾ, ਰਿਪੀਟ ਸੂਟ ਕਈ ਵਾਰ ਮਿਲਦੇ ਵੀ ਨਹੀਂ ਹੈਗੇ, ਤਾਂ ਤੁਸੀਂ ਦੂਜੇ ਹੋਰ ਦੇ ਵਿੱਚੋਂ ਸਿਲੈਕਟ ਕਰ ਲਿਆ ਕਰੋ। ਕਲਰ ਸਾਰੇ ਹੀ ਸੋਹਣੇ ਹੁੰਦੇ ਨੇਗੇ, ਇਦਾਂ ਨਹੀਂ ਹੈਗਾ ਵੀ ਇੱਕ ਕਲਰ ਵੀ ਇਹ ਜ਼ਿਆਦਾ ਸੋਹਣਾ ਹੈਗਾ, ਤੇ ਕਲਰ ਸਾਰੇ ਹੀ ਸੋਹਣੇ ਨੇ, ਜੋ ਤਿਆਰ ਹੋ ਕੇ ਬਹੁਤ ਸੋਹਣੇ ਬਣਦੇ ਨੇਗੇ। ਤੇ ਲਾਸਟ ਦੇਖੋ ਬਣਿਆ ਹੋਇਆ ਜੀ ਪਿਸਤਾ ਦੇ ਉੱਪਰ, ਪਿਸਤਾ ਸ਼ੇਡ ਹੈਗਾ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਪ੍ਰਿੰਟ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇਹਦੇ ਨਾਲ ਦੁਪੱਟੇ ਜਿਹੜੇ ਤੁਸੀਂ ਰੱਖਣੇ ਨੇਗੇ, ਉਹ ਤੁਸੀਂ ਇੱਕ ਬੇਸ ਦੇ ਰੱਖ ਸਕਦੇ ਹੋਗੇ, ਕਿਉਂਕਿ ਇੱਕ ਬੇਸ ਦਾ ਦੁਪੱਟਾ ਹੈਗਾ ਜਿਹੜਾ ਕਾਫੀ ਜ਼ਿਆਦਾ ਸੋਹਣਾ ਲੱਗਦਾ। ਉਹਨੂੰ ਤੁਸੀਂ ਮਲਟੀ ਕਲਰ ਦੀ ਲੈਸ ਦੇ ਦਿਓ ਤੇ ਕਿਸੇ ਨਾਲ ਚਲੋ ਟਾਈ ਐਂਡ ਡਾਈ ਵੀ ਸੋਹਣੇ ਲੱਗਦੇ ਨੇ ਦੁਪੱਟੇ। ਤੇ ਇਸ ਤਰ੍ਹਾਂ ਤੁਸੀਂ ਦੁਪੱਟੇ ਮਤਲਬ ਰੱਖ ਲਿਆ ਕਰੋ ਜੀ, ਇੱਕ ਬੇਸ ਦੇ ਰੱਖ ਲਿਆ ਕਰੋ। ਟਾਈ ਐਂਡ ਡਾਈ ਵੀ ਤੁਹਾਡੀ ਆਪਣੀ ਚੋਇਸ ਹੈ, ਜਿੱਦਾਂ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਉੱਦਾਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵੀ, ਜਦੋਂ ਤਿਆਰ ਹੋ ਗਿਆ ਨਾ ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਇਹਦੇ ਵਿੱਚ ਮਤਲਬ ਥੋੜਾ ਜਿਹਾ ਓਨੀਅਨ ਸ਼ੇਡ ਦੇ ਮਤਲਬ ਆਹ ਬਣੇ ਹੋਏ ਨੇ, ਦੇਖੋ ਪ੍ਰਿੰਟਿੰਗ ਹੈਗੀ। ਇਦਾਂ ਤੁਸੀਂ ਪਾਈਪਿੰਗ ਲੈਸ ਵਗੈਰਾ ਲਗਾ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਰੈਡੀ ਹੋਊਗਾ। ਦੁਪੱਟੇ ਨੇਗੇ ਜਿਹੜੇ, ਇਹਨਾਂ ਨਾਲ ਤੁਸੀਂ ਜੌਰਜਟ ਦੇ ਰੱਖ ਸਕਦੇ ਹੋਗੇ। ਜੌਰਜਟ ਦਾ ਦੁਪੱਟਾ ਹੈਗਾ, ਮਤਲਬ ਹੈਗੇ ਨੇ ਆਪਣੇ ਕੋਲੇ ਵੈਟਸਨ ਜੌਰਜਟ ਦੇ ਦੁਪੱਟੇ ਲਗਾਉਂਦੇ ਹੈਗੇ ਆਪਾਂ, ਤੇ ਵਧੀਆ ਕੁਆਲਿਟੀ ਦੇ ਹੁੰਦੇ ਨੇਗੇ ਤੇ ਕੋਈ ਵੀ ਟਿੱਡੀ ਵਗੈਰਾ ਨਹੀਂ ਲੱਗਦੀ ਕਿਸੇ ਵੀ ਦੁਪੱਟੇ ਨੂੰ ਆਪਣੇ ਨੂੰ, ਕਿਉਂਕਿ ਉਹ ਪਹਿਲਾਂ ਹੁੰਦਾ ਸੀ ਨਾ ਵੀ ਟਿੱਡੀ ਵਗੈਰਾ ਲੱਗ ਜਾਂਦੀ ਸੀਗੀ। ਇਦਾਂ ਦੀ ਇੰਨੇ ਦੁਪੱਟੇ ਆਪਾਂ ਰੈਡੀ ਕਰਤੇ ਹਨ, ਪਤਾ ਨਹੀਂ ਕਿੰਨੇ ਕੁ ਦੁਪੱਟੇ ਆਪਾਂ ਰੈਡੀ ਕਰਕੇ ਦਿੱਤੇ, ਕੋਈ ਕੰਪਲੇਂਟ ਨਹੀਂ ਆਈ ਹੈਗੀ ਅੱਜ ਤੱਕ ਵੀ ਇਦਾਂ ਹੋਇਆ ਹੈਗਾ।
ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਨਾ ਹੈਗਾ। ਤੇ ਪ੍ਰਾਈਸ ਮੈਂ ਨਾਲ ਹੁੰਦੇ ਦੱਸ ਚੁੱਕੀ ਹਾਂ, ਸਾਰੇ ਸੂਟ ਦਾ ਪ੍ਰਾਈਸ ਰਹੇਗਾ 1150 ਪਲੱਸ ਸ਼ਿਪਿੰਗ ਹੈ। ਐਕਸਟਰਾ ਚਾਰਜੇਸ ਕੋਈ ਨਹੀਂ ਹੈਗੇ। ਜੇ ਕਿਸੇ ਦੇ ਐਕਸਟਰਾ ਹੋਣਗੇ, ਤੁਹਾਨੂੰ ਦੱਸੇ ਜਾਣਗੇ ਵੀ ਤੁਸੀਂ ਇਹਦੇ ਐਕਸਟਰਾ ਪੇ ਕਰ ਸਕਦੇ ਹੋਗੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।